ਕੀ ਨਾਮ ਆ ਪੁੱਤੋ ਦਾ ਸ਼ੋਭਾ ਜਿਹੜਾ ਹੈ ਆਪਣਾ ਨਾਮ ਦੱਸੋ ਜੀ ਨਾਮ ਕੀ ਤੁਹਾਡਾ ਅਰਸ਼ਾ ਹੈ ਨਾ ਨਾ ਅਰਸ਼ਾ ਹੈ ਨਾ ਅੱਛਾ ਜੀ ਇੱਥੇ ਜਦੋਂ ਰਹਿੰਦੇ ਸੀ ਕਿੰਨੇ ਜਣੇ ਰਹਿੰਦੇ ਸੀ ਤੇ ਕਦੋਂ ਗਏ ਫਿਰ ਪਾਕਿਸਤਾਨ ਵਾ ਚਾਰ ਵਾਰ ਹੋ ਗਿਆ ਆਜ ਦੀਆਂ ਗੱਲਾਂ ਉਹ ਜੰਮ ਕੇ ਲੋਕ ਬੁੜੇ ਹੋ ਗਏ 47 ਜਣੇ ਗਏ ਸੀ ਤੇ ਆਜੂ ਵਾਪਸ ਪਿੰਡ ਆਇਓ ਕਿੰਨੇ ਸਾਲਾਂ ਬਾਅਦ ਆਇਆ ਤੇ ਕਿੱਦਾਂ ਦਾ ਲੱਗਦਾ ਪਿਆ 780 ਸਾਲ ਤੋਂ ਬਾਅਦ ਆਇਆ ਮੈਂ ਹਾਂ ਇੱਕ ਵਾਰ ਮੈਂ ਚਾਰਾ ਕੀਤਾ ਮੈਂ ਵਟਾਇਓ ਮੜ ਗਿਆ ਪਾਸਪੋਰਟ ਮੇਰੇ ਕੋ ਕੋਈ ਨਹੀਂ ਸੀ ਕੋਟਾਇਓ ਮੈਂ ਮੜ ਗਿਆ ਵਟਾਇਓ ਮੈਂ ਖਰਾਬ ਬੜਾ ਹੋਇਆ ਵਟਾਇਓ ਦਾ ਬੰਦਾ ਪਲੇਅਰ ਦਾ ਬੰਦਾ ਉਹ ਤੋਂ ਬੀਬੀ ਦੇ ਬੰਲਾਓ ਕਈ ਮੋਰ ਦੇ ਤੇ ਰੱਖੀ ਤੇ ਪਾਣੀ ਲਾ ਕੇ ਆਏ ਜੇ ਗਾਗਰ ਆਣਾ ਸਿਰ ਤੇ ਰੱਖਿਆ ਦੋ ਦੋ ਆਈਆਂ ਹੁਣ ਤਾਈ ਜਿਹੜੀ ਗੱਲ ਪੁੱਛਦੇ ਨਾ ਇਹ ਭਾਈ ਸਾਹਿਬ ਪੱਤਰਕਾਰ ਸਾਹਿਬ ਉਹੀ ਦੱਸਣੀ ਆ ਆਹੋ ਹੋ ਅੱਛਾ ਪਟਾਲੇ ਉਦੋਂ ਉਹ ਉਥੇ ਮੈਂ ਫੇਰ ਦੁਰਗੇ ਆਉਣਾ ਮੈਂ ਉਥੇ ਰਾਜ਼ ਰਿਆਂ ਬਟਾਲੇ ਸਵੇਰੇ ਮਾਉਂ ਤੇ ਆ ਸੇ ਇੱਥੇ ਮੈਂ ਜਾਣਾ ਆਪਣੇ ਪੈਨ ਨੂੰ ਆਉਣਾ ਮੇਹ ਸਾਹ ਉਹ ਨਹੀਂ ਕੋਠੀ ਜਿਹੜੀ ਐ ਹੂੰ ਹੂੰ ਉੱਥੇ ਬੈ ਉਹ ਨਾ ਗਿਆ ਹਾਂ ਫੁਰਲੀ ਬਣੀ ਉਹ ਬਾਗ ਦੇ ਨਾਲਾ ਬਾਗ ਪਾਣੀ ਆਜੇ ਜਦੋਂ ਹੁਣ ਆਪਣੇ ਪਿੰਡ ਆਇਓ ਪੁਰਾਣੀਆਂ ਯਾਦਾਂ ਆਈਆਂ ਕੀ ਯਾਦ ਕੀਤਾ ਪੁਰਾਣਾ ਬੜਾ ਜੀ ਅਲਾਰੀ ਬੜੀ ਕਰ ਮਨਵਾਈ ਹੋਈ ਆ ਹੂੰ ਤੇ ਅਜਾਜ ਹੋ ਗਿਆ ਹਾਂ ਆ ਛੋੜੀ ਜੀ ਗੱਲ ਨਹੀਂ ਐ ਹਾਂ ਇੱਕ ਬੱਚਾ ਉਸ ਸਾਲ ਬਾਅਦ ਉਹ ਅਮਰਾਓ ਚ ਹੈ ਤੇ ਪੌੜ ਦਾ ਨਹੀਂ ਉਹ ਇਹ ਅਜੇ ਦੇਖੋ ਨਾ ਤਰਮਾ ਲਾ ਨੇ ਬੰਦ تھی ਅਜੇ ਪੌਣੀ ਦਾ ਪੁਰਾਣੇ ਪਿੰਡ ਚ ਤੇ ਅੱਜ ਦੇ ਪਿੰਡ ਚ ਕਿੰਨਾ ਕੁ ਫਰਕ ਆ ਪੁਰਾਣੇ ਪਿੰਡਾਂ ਦਾ ਜਿਹੜਾ ਨਾ ਉਹਦਾ ਹਾਲ ਹੋ ਰਾਇ ਇਹ ਪਿੰਡ ਦਾ ਹਾਲ ਹੋ ਰਾਇ ਹਾਂ ਤੇ ਕਿਹਦੇ ਜੋ ਇਸ ਤਰ੍ਹਾਂ ਇਹ ਪਿੰਡ ਦੀ ਤਰੱਕੀ ਕੀਤੀ ਹੈ ਮਰੀ

ਹਾਂ ਅੱਜ ਜਦੋਂ ਹੁਣ ਉਧਰੋਂ ਇੱਧਰ ਆਏ ਹੋ ਤੇ ਪਰਿਵਾਰ ਕੀ ਕਹਿੰਦਾ ਪਰਿਵਾਰ ਨੂੰ ਕੀ ਕਹਿ ਕੇ ਆਏ ਹੋ ਹੋਰ ਉਹ ਆਲਾ ਬਾਗ ਦੇ ਲੈ ਮੰਨਦੇ ਤੇ ਆਹੀ ਇੱਥੇ ਆਇਆ ਹਾਂ ਇੱਧਰ ਹਾਂ ਹੋਰ ਉਹ ਪੈਣ ਇੱਧਰ ਨੁਕਸਾਨ ਨਹੀਂ ਹੋਇਆ ਸਾਡਾ ਪੈਸੇ ਦਾ ਢਾਣੇ ਜਿਹੜੇ ਨਾ ਰਾਜਾ ਕਿਨ ਕੋਠੀ ਆ ਉਹਨੇ ਇੱਕ ਗੱਡਾ ਦਾਣਿਆਂ ਦਾ چاہی چاہی بوری دو روپیے سن... واپس ہو گیا نتیجا مل گیا <laughs> ਅੱਜ ਫਿਰ ਜਿਹੜੇ ਬਚਪਨ ਚ ਜਿਹੜੀਆਂ ਗਲੀਆਂ ਚ ਖੇਡਦੇ ਸੀ ਗੰਗਾ ਸਿੰਘ ਸਾਡਾ ਯਾਰ ਸੀ ਹੂੰ ਉਹ ਗਵਰਨਮੈਂਟ ਦਾ ਵੈਰੀ ਸੀ ਹਾਂ ਪੁਲਿਸ ਜਿਹੜਾ ਉਹ ਪੁਲਿਸ ਉਹਦੇ ਸਾਹਮਣੇ ਕੋਈ ਆ ਜਾਂਦਾ ਤੇ ਉਹ ਖਾਲੀ ਨਹੀਂ ਜਾਣ ਦਿੰਦਾ ਹਾਂ ਤੇ ਨੂੰ ਮੈਨੂੰ ਨਹੀਂ ਜੇ ਦੋ ਜਿਹੜੇ ਵਾ ਬਣੇ ਸੀ ਉਹ ਬਗਾ ਤੇ ਨੇ ਕਹਿ ਲਿਆ ਹਰੀਆ ਹਾਂ ਤੇ ਕੋਣ ਦਾ ਸੀ ਨਾ ਜੋ ਤੁਹਾਡੀ ਆ ਜੋ ਇਕ ਬੋਗਾਂ ਦਾ ਹੈ ਹਾਂ ਬੈਸਾਰੇ ਇਤਰਾ ਆਪਣਾ ਪੁਰਾਣਾ ਘਰ ਪੁਰਾਣੀ ਵੇਲੀ ਵੇਖੀ ਆਓ ਨਹੀਂ ਆ ਜਾਓ ਵੇਖੀ ਪੁਰਾਣੀਆਂ ਗਲੀਆਂ ਚ ਜਿੱਥੇ ਖੇਡਦੇ ਹੁੰਦੇ ਸੀ ਉਹ ਕਿੱਦਾਂ ਦਾ ਲੱਗਾ ਵੇਖ ਕੇ ਉਹ ਵੇਲੀ ਵੇਖਣੀ ਉਹ ਨਾਲ ਘਰ ਵੀ ਆਪਣੇ ਦੋ ਹਾਂ ਇਹ ਬੱਕਾ ਕਈ ਹੋ ਗਿਆ ਇਹਦੇ ਚਾਰ ਦੀ ਹੁਣ ਤੇ ਬੱਕਰੇ ਵੀ ਹੁੰਦੇ ਆ ਉੱਥੇ ਪਰਿਵਾਰ ਚ ਕੌਣ ਕੌਣ ਹੁੰਦਾ ਉੱਥੇ ਕੋਣ ਪਾਕਿਸਤਾਨ ਚੋਂ ਪਰਿਵਾਰ ਕਿੱਡਾ ਕ ਪਾਕਿਸਤਾਨ ਦਾ ਚੰਗਾ ਹੈ ਮੈਂ ਆ ਗੱਲ ਨਹੀਂ ਲੱਭੀ ਇਹ ਹੈ ਜੱਦੀ ਸਾਦਾ ਜਮਾਲਪੁਰ ਇਹ ਰਿਹਾ ਇਹ ਬਹੁਤ ਪਿਆਰਾ ਲੱਗਦਾ ਹਾਂ ਉਧਰ ਨੂੰ ਵੇਖੋ ਇਧਰ ਨੂੰ ਇੱਕ ਗੱਲ ਕਰੋ ਉੱਥੇ ਪਰਿਵਾਰ ਚ ਕਿੰਨੇ ਜੀ ਆ ਜਾਦੀ ਜਾਨਾ ਦਾ ਜੀ ਬਹੁਤ ਹਾਂ ਇਹ ਹੈ ਜੱਦੀ

ਗੁਰੂ ਜੀ ਤੁਹਾਡੇ ਘਰੇ ਬਜ਼ੁਰਗ ਆਏ ਨੇ ਕੀ ਨਾਮ ਇਹਨਾਂ ਦਾ ਕਿੱਦਾਂ ਸੰਪਰਕ ਚਾਹੀਏ ਤੁਹਾਡੇ ਵੇਖੋ ਜੀ ਇਹ ਤੇ ਸਤਗੁਰ ਦੇ ਕਾਰਜ ਨੇ ਸਾਡਾ ਤੁਹਾਡਾ ਤੇ ਬਾਨਾ ਹੀ ਬਣਦਾ ਇਹਨਾਂ ਦੇ ਕਰਮਾਂ ਚ ਦਾਣਾ ਸੀ ਇਸ ਪਿੰਡ ਦਾ ਦੁਬਾਰਾ ਇਹਨਾਂ ਨੇ ਆਉਣਾ ਸੀ ਤੇ ਪ੍ਰਮਾਤਮਾ ਵਾਹਿਗੁਰੂ ਨੇ ਉਹ ਸਬਬ ਬਣਾਇਆ ਇਹਨਾਂ ਦਾ ਅਸਲ ਚ ਇੱਥੇ ਆਉਣ ਦਾ ਸਬਬ ਇਸ ਤਰੀਕੇ ਨਾਲ ਬਣਿਆ ਕਿ ਅੱਜ ਤੋਂ ਕਾਫੀ ਅਰਸਾ ਪਹਿਲਾਂ ਕਰੀਬ-ਕਰੀਬ ਕੋ 15 ਸਾਲ ਪਹਿਲਾਂ ਆ ਮੇਰੇ ਛੋਟੇ ਭਾਈ ਸਾਹਿਬ ਨੇ ਅਜ ਨੰਬਰਦਾਰਾ ਪਿੰਡ ਦੇ ਉਹ ਗਏ ਨਨਕਾਣਾ ਸਾਹਿਬ ਜਥੇ ਦੇ ਨਾਲ ਆਪਣੇ ਇਧਰ ਜਦੋਂ ਜਿੰਨੇ ਵੀ ਆਪਣੇ ਹਿੰਦੂ ਸਿੱਖ ਜਥਿਆਂ ਦੇ ਨਾਲ ਜਾਂਦੇ ਆ ਉਧਰ ਦਰਸ਼ਨਾਂ ਨੂੰ ਤੇ ਜਿਹੜੇ ਇਧਰ ਉੱਠ ਕੇ ਉਧਰ ਗਏ ਆ ਮੁਸਲਮਾਨ ਭਾਈ ਜਰਾ ਆਪਣਾ ਉਹਨਾਂ ਨੂੰ ਆਦਤ ਹੈ ਬਜ਼ੁਰਗਾਂ ਨੂੰ ਜਾਂ ਜਿਹੜੇ ਆਦਤ ਨਹੀਂ ਕੋਈ ਰੀਝ ਆ ਰੀਝ ਕਹਿ ਸਕਦੇ ਆ ਉਹ ਆ ਕੇ ਪੁੱਛਦੇ ਰਹਿੰਦੇ ਆ ਵੀ ਤੁਸੀਂ ਕਿਹੜੇ ਜ਼ਿਲ੍ਹੇ ਤੋਂ ਆਏ ਹੋ ਇਸੇ ਤਰੀਕੇ ਨਾਲ ਹੀ ਹੋਇਆ ਇਹਨਾਂ ਦੇ ਕੋਈ ਸੱਜਣਾ ਮੇਰੇ ਭਰਾ ਨੂੰ ਮਿਲੇ ਵੀ ਤੁਸੀਂ ਕਿੱਥੋਂ ਕਿਹੜੇ ਜ਼ਿਲ੍ਹੇ ਤੋਂ ਆਏ ਹੋ ਉਨੇ ਦੱਸਿਆ ਕਿ ਅਸੀਂ ਗਰਦਾਸਪੁਰ ਤੋਂ ਆਏ ਆ ਕਿਹੜਾ ਪਿੰਡ ਤਹਿਸੀਲ ਬਟਾਲਾ ਜੀ ਇਹਨਾਂ ਕਿਹੜਾ ਪਿੰਡ ਹੈ ਮਚਰਾਵਾ ਜਦੋਂ ਮਚਰਾਵਾ ਇਹਨਾਂ ਦੇ ਕੰਨੀ ਪਿਆ ਤੇ ਉਹ ਇਹਨਾਂ ਨੂੰ ਇੰਜ ਲੱਗਿਆ ਵੀ ਜਦਾਂ ਵੀ ਅਸੀਂ ਉਹ ਪਹੁੰਚ ਹੋ ਗਈ ਨਾ ਜਦਾਂ ਇੱਕ ਖੇਤ ਜੀ ਪਈ ਚਲੋ ਉਹਨਾਂ ਦੇ ਨਾਲ ਇਹਨਾਂ ਦਾ ਥੋੜਾ ਥੋੜਾ ਰابطਾ ਗੱਲਬਾਤ ਹੁੰਦੀ ਰਹੀ ਇਹਨਾਂ ਬਜ਼ੁਰਗ ਇੱਕ ਦੋ ਬਜ਼ੁਰਗ ਹੋਰ ਵੀ ਇੰਨੀ ਕੁ ਉਮਰ ਦੇ ਆ ਉਹ ਕਹਿਣ ਲੱਗੇ ਵੀ ਸਾਨੂੰ ਨਾ ਕਿਸੇ ਤਰੀਕੇ ਨਾਲ ਸਾਡਾ ਪਿੰਡ ਦਿਖਾਓ ਪਿੱਛੋਂ ਨਹੀਂ ਆ ਜਿਆ ਤੇ ਉਹਨਾਂ ਦੇ ਪਿੰਡ ਵੇਖਣ ਦੇ ਦਰਮਿਆਨ ਵਿੱਚ ਇੱਕ ਦੋ ਤੇ ਰੱਬ ਨੂੰ ਪਿਆਰੇ ਹੋਗੇ ਤੇ ਇਹ ਕੁਦਰਤੀ ਮਤਲਬ ਹਰੀ ਕੈਮ ਆ ਤੇ ਉਹ ਫਿਰ ਹੁਣ ਤੁਹਾਨੂੰ ਪਤਾ ਹੀ ਜਿਵੇਂ ਆਪਣੀ ਭਾਰਤ ਸਰਕਾਰ ਨੇ ਕਿਹਾ ਵੀ ਜਿਹੜੇ ਲੋਕ ਖਾਸ ਕਰਕੇ ਇਧਰੋਂ ਬੰਦੇ ਬੱਚੇ ਜਿਨ੍ਹਾਂ ਦਾ ਜਨਮ ਸਿਉਟ ਕੇ ਗਏ ਆ ਉਹਨਾਂ ਨੂੰ ਪਿੰਡ ਵੇਖਣ ਦਾ ਲਈ ਵੀਜ਼ਾ ਦਿੱਤਾ ਜਾਵੇ ਤੇ ਇਹਨਾਂ ਦੀ ਆਪਾਂ ਟਰਾਈ ਕੀਤੀ ਪਿਛਲੇ ਸਾਲ ਕੀਤੀ ਸੀ ਉਦੋਂ ਕਿਸੇ ਕਾਰਨ ਵੀਜ਼ਾ ਨਹੀਂ ਮਿਲਿਆ ਇਸ ਵਾਰੀ ਫਿਰ ਇਹਨਾਂ ਨੂੰ ਵੀਜ਼ਾ ਮਿਲ ਗਿਆ ਸੋ ਵੀਜ਼ਾ ਮਿਲਣ ਦੇ ਨਾਲ ਵਾਗਾ ਬਾਰਡਰ ਕਰਾਸ ਕਰਕੇ ਅੱਜ ਇਹਨਾਂ ਨੂੰ ਤੁਹਾਡੇ ਦਰਸ਼ਨ ਕਰਨ ਦਾ ਸ਼ੁਭਾਗ ਪ੍ਰਾਪਤ ਹੋਆ ਅੱਜ ਜਦੋਂ ਫਰੰਟਰ ਰੰਕੋਮ ਦੇ ਬੇਸੀ ਆਪਣੀਆਂ ਯਾਦਾਂ ਸਾਂਝੀਆਂ ਕਰਦੇ ਹੋਏ ਸੀ ਆ ਮੈਂ ਜੀ ਇਸ ਪਿੰਡ ਮੈਂ ਕੈਨੇਡਾ ਵਿੱਚ ਰਹਿਣਾ ਤੇ ਮੈਂ ਵੀ ਇਸ ਪਿੰਡ ਦੇ ਮਤਲਬ ਉਸ ਵੇਲੇ ਚੰਗੇ ਜਿਹੜੇ ਸਰਕਾਰ ਦੇ ਸੇਵਾਦਾਰ ਸੀ ਉਹਨਾਂ ਚੋਂ ਸੀ ਤੇ ਆ ਜਿੰਨੇ ਵੀ ਘਰ ਗਲੀਆਂ ਸੱਜਣ ਮਿੱਤਰ ਮਤਲਬ ਅੱਜ ਵੀ ਅਸੀਂ ਬਾਹਰ ਪ੍ਰਦੇਸ਼ ਚ ਰਹਿੰਨੇ ਆ ਤੇ ਉਦਾਂ ਹੀ ਜਿਵੇਂ ਇਹਨਾਂ ਨੂੰ ਮਹਿਸੂਸ ਹੁੰਦਾ ਸਾਨੂੰ ਵੀ ਉਦਾਂ ਹੀ ਲੱਗਦਾ ਹੈ ਤੇ ਮੈਂ ਖੁਦ ਯਕੀਨ ਕਰ ਰਿਹਾ ਜੀ ਕਾਫੀ ਸਮੇਂ ਬਾਅਦ ਇਸ ਮਲੇ ਵਿੱਚ ਆਇਆ ਆ ਤੇ ਬਹੁਤ ਸਾਰੇ ਬੱਚੇ ਬਜ਼ੁਰਗ ਜਿਹੜੇ ਇੱਧਰ ਆਉਦੇ ਮਿਲਦੇ ਆ ਤੇ ਮੈਂ ਸਮਝਦਾ ਜੇ ਮੈਨੂੰ ਵਧੀਆ ਲੱਗਣ ਡਿਆ ਤੇ ਨੇਚੁਰ ਜਿਹੜੇ 80 ਸਾਲਾਂ ਬਾਅਦ ਆਏ ਉਹਨਾਂ ਨੂੰ ਵੀ ਬਹੁਤ ਵਧੀਆ ਲੱਗਦਾ ਹੋਵੇਗਾ ਇਹ ਦੇਖਿਆ ਜਾਵੇ ਕਿਸ ਤਰੀਕੇ ਨਾਲ ਨੇ ਯਾਦਾਂ ਸਾਂਝੀਆਂ ਕੀਤੀਆਂ ਹਾਂਜੀ ਪੁਰਾਣੇ ਲੋਕਾਂ ਦੇ ਨਾਮ ਲੈ ਰਹੇ ਆ ਜੀ ਜੀ ਤੁਹਾਨੂੰ ਕੋਈ ਖਿਆਲ ਆ ਰਿਹਾ ਪਿੰਡ ਦੇ ਕੌਣ ਹੋ ਸਕਦੇ ਸੀ ਆ ਅਸਲ ਦੇ ਵਿੱਚ ਜੀ ਜਿਹੜਾ ਸਾਡਾ ਪਿੰਡ ਮਚਰਾਵਾ ਨਾ ਇਹ 100% ਹੀ ਬਾਹਰੋਂ ਆ ਕੇ ਬੈਠਾ ਆ ਇਸ ਪਿੰਡ ਦਾ ਵਾਸੂ ਕੋਈ ਨਹੀਂ ਹੈਗਾ ਇਹ 100% ਮੁਸਲਮਾਨੀ ਪਿੰਡ ਸੀ ਉੱਠ ਕੇ ਚਲਾ ਗਿਆ ਤੇ ਜਿੰਨੇ ਵੀ ਆ तकरीबन ਜਿਆਦੇ ਲਾਇਲਪੁਰ ਤੋਂ ਉਤੋਂ ਬਾਅਦ ਸਿਆਲਕੋਟ ਤੋਂ ਤੇ ਕੁਛ ਕੁ ਘਰ ਆ ਜਿਹੜੇ ਇੱਕ ਦੋ ਹੋਰ ਡਿਸਟ੍ਰਿਕਟ ਮਲਤ ਇਹ ਲਾਇਲਪੁਰ ਤੋਂ ਆਏ ਆ ਇਹ ਉਹਨੂੰ ਫੈਸਲਾਬਾਦ ਕੇ ਦੀ ਲਾਇਲਪੁਰ ਕਹਿੰਦੇ ਮੈਂ ਤੇ ਮੇਰੇ ਬ੍ਰਦਰ ਤੇ ਉਹਨਾਂ ਤੋਂ ਇਲਾਵਾ ਨੂਰਪੁਰ ਤੋਂ ਪੰਜ ਚਾਰ ਸੱਜਣ ਸੀ ਇੱਕ ਦੋ ਮਚਰਾਵਾਂ ਤੋਂ ਹੋਰ ਸੀਗੇ ਇਹਨਾਂ ਦੀ ਫੈਮਿਲੀ ਨੂੰ ਕੋਈ ਗੱਲ ਪਤਾ ਨਹੀਂ ਉਹਨਾਂ ਨਾਲ ਨਹੀਂ ਪਰੋ ਤੇ ਬਾਰਡਰ ਦੇ ਬਾਰਡਰ ਦੇ ਦੂਜੇ ਪਾਸੇ ਸੀ ਅਸੀਂ ਬਾਰਡਰ ਦੇ ਇਧਰ ਸੀ ਇਹਨਾਂ ਨੇ ਹੀ ਉਧਰੋਂ ਬਾਰਡਰ ਕਰਾਸ ਕੀਤਾ ਇਮੀਗ੍ਰੇਸ਼ਨ ਕਲੀਅਰ ਕਰਾ ਕੇ ਤੇ ਇਧਰ ਜਦੋਂ ਸਾਡੇ ਵਾਲੇ ਪਾਸੇ ਆਏ ਤੇ ਜਿਹੜੇ ਸਾਡੇ ਬਾਰਡਰ ਤੇ ਤੇ ਮੁਲਾਜ਼ਮ ਭਾਈ ਸਾਹਿਬ ਨੇ ਉਹ ਉਹਨਾਂ ਨੇ ਇਹਨਾਂ ਨੂੰ ਲੈ ਕੇ ਸਾਡੇ ਹਵਾਲੇ ਕੀਤਾ ਫਿਰ ਇਹਨਾਂ ਨੂੰ ਆਪਾਂ ਜੋ ਵੀ ਕਾਗਜ਼ੀ ਕਾਰਵਾਈ ਕਰਾ ਕੇ ਤੇ ਵਾਪਸ ਲੈ ਕੇ ਆਏ ਭਾਜੀ ਇੱਕ ਤੁਹਾਡੇ ਲਈ ਇੱਕ ਪਿੰਡ ਦੇ ਵਿੱਚ ਜਿਵੇਂ ਤੁਸੀਂ ਕਿਹਾ ਕਿ ਸਾਰੇ ਇਸ ਪਿੰਡ ਤੋਂ ਪੁਰਾਣੇ ਨਹੀਂ ਹਾਂ ਹਾਂਜੀ ਲੇਕਿਨ ਆ ਜੋ ਜੀ ਬੈਠਾ ਜਿਹੜਾ ਉਹ ਇਸ ਪਿੰਡ ਤੋਂ ਪੁਰਾਣਾ ਹਾਂਜੀ ਮੈਂ ਉਹ ਵਿੱਚ ਸੌਰੀ ਗੱਲ ਰਹਿ ਗਈ ਉਹ ਐਕਚੁਅਲੀ ਕੀ ਜਿਵੇਂ ਹੁਣ ਸਾਡੇ ਪਿੰਡ ਦਾ ਕੋਈ ਇੱਧਰ ਦੇ ਵਸੂ ਨਹੀਂ ਹੈਗੇ ਸਾਰੇ ਬਾਹਰੋਂ ਆ ਕੇ ਬੈਠੇ ਆ ਜੇ ਹੁਣ ਅਸੀਂ ਕਹੀਏ ਨਾ ਜਿਹੜੇ ਇਹਨਾਂ ਦੇ ਟਾਈਮ ਦੇ ਕੋਈ ਪਰਿਵਾਰ ਰਹੇ ਦੇ ਰਹੇ ਹੁਣ ਫਿਰ ਤੇ ਇਹਨਾਂ ਨੂੰ ਪਤਾ ਹੋਊ ਕਿ ਉਹ ਫਲਾਣੇ ਫਲਾ हां ਇਹਨਾਂ ਨੂੰ ਇਹ ਆਪ ਜਿਹੜੇ ਲਾਗੇ ਪਿੰਡ ਦਾ ਪੇਜੋ ਚੱਕਿਆ ਕਿਸ਼ਨਕੋਟ ਆ ਚੀਮਾ ਖੁੱਡੀ ਆ ਈਵਨ ਗੱਲੋਵਾਲ ਇੱਥੇ ਇਧਰ ਦੇ ਘਰ ਇੱਥੇ ਰਹਿ ਰਹਿ ਗਏ ਆ ਜਿਹੜੇ ਮਤਲਬ ਜਿਹੜੇ ਸਿੱਖ ਤੇ ਹਿੰਦੂ ਪਰਿਵਾਰ ਹੈਗੇ ਸੀ ਉਹ ਇੱਥੇ ਰਹਿ ਗਏ ਆ ਉਹ ਤਾਂ ਗਏ ਨਹੀਂ ਨਾ ਉਹਨਾਂ ਬਾਰੇ ਦੱਸਦੇ ਆ ਉਹ ਬਜ਼ੁਰਗ ਤਾਂ ਕਈ ਰੱਬ ਨੂੰ ਪਿਆਰੇ ਹੋਗੇ ਪਰ ਉਹਨਾਂ ਦੀ ਔਲਾਦ ਹੈਗੀ ਆ ਜੇ ਰੱਬ ਕੋਸ਼ਿਸ਼ ਕਰਾਂਗੇ ਜੇ ਉਹਨਾਂ ਦੀ ਔਲਾਦ ਇਹਨਾਂ ਦੇ ਸੱਜਣਾ ਮਿੱਤਰਾਂ ਦੇ ਪਰਿਵਾਰ ਇਹਨਾਂ ਨੂੰ ਵੀਜ਼ਾ ਮੇਰੇ ਖਿਆਲ 45 ਦਿਨ ਦੀ ਐਂਟਰੀ ਹੈ ਇਹਨਾਂ ਦੀ 45 ਦਿਨ ਰੁੱਕ ਸਕਦੇ ਆ ਪਰ ਮੇਰੇ ਖਿਆਲ ਮਤਲਬ ਚਲੇ ਜਾਣਗੇ ਜਲਦੀ ਹਾਂਜੀ ਮੈਂ ਇਹੀ ਕਹਿੰਦਾ ਸੀ ਕਿ ਜਦੋਂ ਇਹ ਗਲੀਆਂ ਦੇ ਵਿੱਚ ਫਿਰਦੇ ਪਏ ਜਦੋਂ ਦੱਸਦੇ ਪਏ ਸੀ ਕਿ ਇੱਥੇ ਛੱਪੜ ਇਨਾ ਵਾਇਆ ਸਭ ਜੀ ਘਰ ਮੇਰਾ ਸੀ ਜੋ ਫਲਾਣੇ ਦਾ ਉਹ ਅਹਿਸਾਸ ਕਿਵੇਂ ਦਾ ਲੱਗਦਾ ਕਿਉਂਕਿ ਮੈਂ ਜੋ ਹੋ ਰਿਹਾ ਤੁਹਾਨੂੰ ਵੀ ਫੀਲ ਹੋ ਰਿਹਾ ਮੈਂ ਜੀ ਖੁਦ ਇਸ ਪਿੰਡ 'ਚ ਜੰਮਿਆ ਪਲਿਆ ਆ ਤੇ ਇਹ ਜਿਹੜਾ ਛੱਪੜ ਜਾਂ ਹੋਰ ਮਸੀਤ ਆ ਜਾਂ ਖੂਹ ਆਏ ਮੈਂ ਆਪਣੀ ਅੱਖੀਂ ਵੇਖਿਆ ਅਸੀਂ ਛੋਟੇ ਹੁੰਦੇ ਇੱਥੇ ਖੇਡਦੇ ਰਹੇ ਹੁਣ ਤਾਂ ਘਰ ਬਾਉਂਡਰੀਆਂ ਵਾਲੀਆਂ ਗਈਆਂ ਉਦੋਂ ਕਾਫੀ ਤੋੜ ਮਤਲਬ ਇਹਗਾ ਸ਼ਹਿਰ ਨਾਲ ਤਾਂ ਖਾਲੀ ਹੁੰਦਾ ਸੀ ਕਾਫੀ ਜਗ੍ਹਾ ਨਾ ਖੂਸੀ ਮਸੀਤ ਸੀ ਇੰਦਰ ਛੱਪੜ ਸੀਗਾ ਤੇ ਮਤਲਬ ਜਿੱਦਾਂ ਇਹ ਦੱਸ ਰਹੇ ਆ ਮਤਲਬ ਮੈਂ ਉਹ ਚੀਜ਼ਾਂ ਅੱਖੀ ਵੇਖੀਆਂ ਨੇ ਉਹ ਸਾਫ਼ ਕਿਵੇਂ ਦਾ ਲੱਗਦਾ ਕਿਉਂਕਿ ਇਸੇ ਬਚਪਨ ਦੇ ਕਿੱਡੇ ਉਹਨਾਂ ਦੇ ਖਰਾ ਹਜਰ ਜਾਈ ਅੱਜ ਇੱਕ ਐਸਾ ਗੈਸਟੀ ਕਹਿ ਸਕਦੇ ਆ ਇੱਕ ਮਹਿਮਾਨ ਆ ਤੁਹਾਡੇ ਜੀ ਮੈਂ ਸਮਝਦਾ ਆ ਕਿ ਜਿੰਨੇ ਵੀ ਆਪਣੇ ਇਧਰ ਉੱਠ ਕੇ ਗਏ ਆ ਚਾਹੇ ਬਹੁਤ ਦੇ ਚਾਹੇ ਰੱਬ ਨੂੰ ਪਿਆਰੇ ਹੋਗੇ ਜਿਹੜਾ ਉਹਨਾਂ ਦੇ ਵਾਰਸ ਵੀ ਆ ਕਿ ਜਿਹੜੇ मतलब ਉੱਥੇ ਜਾ ਕੇ ਪੈਦਾ ਹੋਏ ਆ। ਮਤਲਬ ਮੇਰੀ ਅਪੀਲ ਆ ਸਰਕਾਰਾਂ ਦੋਹਾਂ ਨੂੰ ਕਿ ਉਹਨਾਂ ਨੂੰ ਉਹਨਾਂ ਪਰਿਵਾਰਾਂ ਨੂੰ ਜਾਂ ਉਹਨਾਂ ਬਜ਼ੁਰਗਾਂ ਨੂੰ ਉਹਨਾਂ ਦੇ ਪਿੰਡ ਇਸੋ ਦਾ ਕਿ ਉਹ ਆਪਣੇ ਖਰਚੇ ਦੇ ਭੇਜਣ ਵੇਖਣ ਲਈ ਇੱਧਰ ਲਈ ਉੱਧਰ ਜਾਣ ਉੱਧਰ ਲਈ ਸਰਕਾਰ ਨੂੰ ਵੀ ਵੀਜ਼ਾ ਨਰਮ ਚਾਹੀਦਾ ਤੇ ਇੱਧਰ ਲਈ ਨੂੰ ਵੀ ਚਾਹੀਦਾ ਵੀ ਉਹ ਕਮ ਸਕੱਮ ਪਬਲਿਕ ਦੇ ਆਉਣ ਦੇ ਨਾਲ ਜਿਹੜੀ ਪਬਲਿਕ ਹੈ ਨਾ ਇੱਕ ਪੁਲ ਦਾ ਕੰਮ ਕਰਦੀ ਆ। ਤੇ ਜੇ ਪੁਲ ਕਾਇਮ ਹੋ ਤੇ ਖਰੇ ਮਤਲਬ ਕਾਫੀ ਹੱਦ ਤੱਕ ਜਿਹੜੀ ਖੁੰਧਕਵਾਜੇ ਘੱਟ ਸਕਦੀਆਂ ਲੰਘਦਾ ਪੰਜਾਬ ਤੇ ਚੜ੍ਹਦੇ ਪੰਜਾਬ 'ਚ ਅੱਜ ਮੈਨੂੰ ਲੱਗਦਾ ਕੋਈ ਫਰਕ ਤੇ ਨਹੀਂ ਹੈਗਾ। ਨਾ ਜੀ ਧਰਤੀ ਉਹੀ ਆ, ਲੀਕ ਹੀ ਵਧੀ ਆ। ਸੇਮ ਧਰਤੀ ਆ, ਸੇਮ ਹੀ ਲੋਕ ਆ। ਕਿਉਂਕਿ ਅੱਜੋ ਬੈਠੇ ਆ ਕਿਤੇ ਉਹ ਬੋਟਾ ਨੂੰ ਵੀ ਅਹਿਸਾਸ ਨਹੀਂ ਲੱਗਦਾ ਭੈ ਕਿਉਂ ਕਹਿੰਦੇ ਮੇਰੇ ਵਾਸਤੇ ਬਹੁਤ ਵੱਡੀ ਗੱਲ ਆ। ਮੈਂ ਕਹਾਂ ਜੀ ਸਵੇਰੇ ਜਦੋਂ ਰੋਟੀ ਖਾਣ ਲੱਗੇ ਤੇ ਉਹ ਪਰੌਂਠੇ ਬਣਾਏ ਸੀ ਮੂਲੀ ਵਾਲੇ ਤੇ ਇਹਨਾਂ ਨੂੰ ਇੱਕ ਪਰੌਠੀ ਦਿੱਤੀ ਦਹੀਂ ਨਾਲ ਮੱਖਣ ਤੇ ਮੇਰੇ ਮਿਸੇ ਕਹਿਣ ਲੱਗੇ ਬਈ ਬਾਬਾ ਜੀ ਹੋਰ ਇੱਕ ਲੈ ਲਓ। ਤੇ ਕਹਿਣ ਲੱਗੇ ਨਹੀਂ ਪੁੱਤ ਇੱਕ ਹੀ ਖਾਣੀ ਆ ਜੀ ਹੋਰ ਹੋਰ ਲੋੜ ਮੈਂ ਬਾਅਦ ਫਿਰ ਖਾ ਲੂ ਆਪਣੇ ਘਰ ਆ ਹਾਂ ਮਤਲਬ ਉਹ ਲਫ ਛੋਟਾ ਜਿਹਾ ਪਰ ਡੂੰਗਾ ਬੜਾ ਮਤਲਬ ਇੱਕ ਮਤਲਬ ਵਿਸ਼ਵਾਸ ਆ ਕਿ ਮੈਂ ਜਿੱਥੇ ਆਇਆ ਬਹੁਤ ਸੇਫ ਆ ਇਹ ਲੋਕ ਇੱਕ ਮਿੰਟ ਭਾਜੀ ਪਲੀਜ਼ ਇੱਕ ਮਿੰਟ ਸ਼ੈਡੂ ਡੁੱਲ ਜੂਗੀ ਉੱਤੇ ਨਾ ਰੁਕ ਜਾ ਤੋ ਯਾਨੀ ਕਿ ਇਹਨਾਂ ਵਿਸ਼ਵਾਸ ਹੈ ਕੰਫੀਡੈਂਸ ਦੇ ਵਿੱਚ ਮਤਲਬ ਇੱਥੇ ਤੁਹਾਡੇ ਵਿੱਚ ਬੈਠਿਆ ਚਲੋ